ਬਹੁਤ ਬਹੁਤ ਧੰਨਵਾਦ। ਤੇ ਅੱਜ ਕਹਿੰਦੇ ਬਈ ਜਿੱਥੇ ਵੱਖ-ਵੱਖ ਸ਼ਖਸੀਅਤਾਂ ਦਾ ਵੱਡਾ ਮਾਨ ਸਨਮਾਨ ਹੈ, ਉੱਥੇ ਤੇਲੂ ਵੀਰ, ਸੋਨੂ ਭਾਜੀ ਔੜ ਵਾਲੇ, ਸਾਡੇ LIC ਵਾਲੇ ਜਿਹੜੇ ਉਚੇਚੇ ਤੌਰ ਤੇ ਪੁੱਜੇ ਆ। ਕਹਿੰਦੇ ਬਈ ਤੇਲੂ ਭੱਟੀ ਦਾ ਭਾਜੀ ਜਾਣਾ ਨਹੀਂ, ਬਸ 2 ਕੁ ਮਿੰਟ ਹੀ ਹੈ। ਬਹਾਦਰ ਭਾਜੀ ਵੱਲੋਂ ਇੱਕ ਵਾਰੀ ਫਿਰ ਬੇਨਤੀ ਹੈ, 28, 29, 30 ਮਾਰਚ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਲੜਕੀਆਂ ਦਾ ਤੇ ਲੜਕਿਆਂ ਦਾ ਕਬੱਡੀ ਕੱਪ ਜਿਹੜਾ ਅਮਨਦੀਪ ਸ਼ੇਰਗਿੱਲ, ਮਨਦੀਪ ਸ਼ੇਰਗਿੱਲ, ਸ਼ਾਰਪ ਟਰਾਂਸਪੋਰਟ, ਬਹਾਦਰ ਭਾਜੀ ਤੇ ਉਹਨਾਂ ਦੇ ਸਾਥੀਆਂ ਵੱਲੋਂ ਸੱਦੇ ਪੱਤਰ ਨੇ। ਬਹੁਤ ਬਹੁਤ ਧੰਨਵਾਦ। ਇਧਰ ਸੋਨੂ ਭਾਜੀ LIC ਵਾਲੇ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਹਾਂਜੀ, ਰਾਹੁਲ ਕਹਿੰਦੇ ਬਈ ਚੜ੍ਹਦੀ ਬਰੇਸ ਵਾਲਾ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਆ। ਹੋਣਹਾਰ ਬਿਰਵਾ ਕੇ ਚਿਕਨੇ ਚਿਕਨੇ ਪਾਤ ਅਨੁਸਾਰ ਇਹ ਰਾਹੁਲ ਮੁੰਡਾ ਪਿਛਲੇ ਸਾਲ ਤੋਂ ਵੱਡੀ ਮਿਹਨਤ ਕਰ ਰਿਹਾ, ਆਉਣ ਵਾਲੇ ਸਮੇਂ ਦਾ ਇਹ ਸੁਪਰਸਟਾਰ ਹੋਵੇਗਾ। ਮਾਲਕ ਮਿਹਰ ਭਰਿਆ ਹੱਥ ਰੱਖੇ ਇਸ ਗੱਭਰੂ ਦੇ ਸਿਰ ਤੇ, ਹੋਰ ਵੀ ਪ੍ਰਾਪਤੀਆਂ ਪ੍ਰਾਪਤ ਕਰੇ। ਤੇਲੂ ਵਾਂਗ ਇਹ ਵੀ ਕਬੱਡੀ ਦੇ ਵਿੱਚ ਪ੍ਰਸਿੱਧ ਹੋਵੇ। ਮਹਿੰਦੀ
ਜਾਣਾ ਸੀ। 1,75,000 ਜਿਹੜਾ ਪ੍ਰਾਈਜ਼ ਸੀ, ਫਸਟ ਲੱਖ ਸੀਗਾ ਔਰ ਸੈਕੰਡ 75,000 ਸੀ ਤੇ ਬੈਸਟਾਂ ਨੂੰ LED ਸੀ। ਆਹ ਜਿਹੜਾ ਕਿਸਾਨੀ ਅੰਦੋਲਨ ਚੱਲਦਾ, ਇਹਦੇ ਕਰਕੇ ਤਰੀਕਾਂ ਪੋਸਟਪੋਨ ਕੀਤੀਆਂ ਗਈਆਂ। ਜਿਹੜਾ ਪਹਿਲਾ ਪ੍ਰਾਈਜ਼ ਸੀ, ਉਹ ਕਿਸਾਨੀ ਸੰਘਰਸ਼ ਲਈ ਜਿਹੜੀ ਸਮੁੱਚੀ ਟੀਮ ਨਾਲ ਦੇ ਦਿੱਤਾ। ਇੱਕ ਵਾਰ ਤਾੜੀਆਂ ਮਾਰ ਦਿਓ ਸਮੁੱਚੀ ਟੀਮ ਦੇ ਲਈ, ਐਨ ਕਹਿੰਦੇ ਮਾਣ ਦਿੱਤਾ ਗਿਆ। ਔਰ ਤੇ ਸੋਨੂ ਮੇਰਾ ਭਰਾ ਬੈਨਾਪੁਰ ਜਾਣਕਾਰੀ ਦੇ ਰਿਹਾ ਤੇ ਸਾਰੇ ਭਰਾ ਨੋਟ ਕਰ ਲਿਓ ਕਿ ਜਿਹੜਾ 1 ਤਰੀਕ ਨੂੰ ਸੁੰਨੜ ਕਲਾਂ ਦੇ ਵਿੱਚ ਵੱਡਾ ਕਬੱਡੀ ਕੱਪ ਸੀ, ਉਹ ਕਿਸਾਨੀ ਧਰਨਿਆਂ ਕਰਕੇ, ਕਿਸਾਨੀ ਸੰਘਰਸ਼ ਕਰਕੇ 1 ਲੱਖ ਰੁਪਈਆ ਪੋਸਟਪੋਨ ਉਹਨਾਂ ਨੂੰ ਕਰ ਦਿੱਤੇ, ਜਿਹੜੇ ਪੈਸੇ ਦੇ ਦਿੱਤੇ ਆ। ਹੁਣ ਤਰੀਕਾਂ ਪੋਸਟਪੋਨ ਆ ਤੇ ਥੋੜ੍ਹੇ ਦਿਨਾਂ ਤੋਂ ਬਾਅਦ ਤਰੀਕਾਂ ਦੁਬਾਰਾ ਦੱਸੀਆਂ ਜਾਣਗੀਆਂ ਤੇ ਫਿਰ ਜਾ ਕੇ ਵੱਡਾ ਕਬੱਡੀ ਕੱਪ ਹੋਵੇਗਾ। ਲਓ ਲੰਮੀ ਕਹਿੰਦੇ ਕਬੱਡੀ ਪਾ ਰਿਹਾ ਤੇ 2 ਤਰੀਕ ਨੂੰ ਖੰਨੇ ਦੀ ਧਰਤੀ ਤੇ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ 75,000, 50,000 ਰੁਪਏ ਹੋਣਗੇ ਤੇ ਬੈਸਟਾਂ ਨੂੰ ਵੀ ਕੁਛ ਨਾ
ਯਾਰ, ਕਰੀ ਕਿਉਂ ਜਾਂਦਾ? ਥੱਲੇ ਬੜਾ ਥੱਲੇ।
ਇਹ ਸਾਡੇ ਭਰਾਵਾਂ ਦੇ ਵੱਲੋਂ ਵੱਡੇ ਮਾਣ ਹੈ। ਤਾਂ ਦੂਸਰਾ ਸੈਮੀ ਸ਼ੁਰੂ ਹੋਣ ਜਾ ਰਿਹਾ ਹੈ ਕਿ ਉਹ ਡਾਵਾਂਡੋਲ ਰਹਿੰਦੀਆਂ ਕਬੀਲਦਾਰੀਆਂ, ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾਂ, ਉਹ ਕਦੇ ਨਾ ਚੱਲਣ ਹੱਟੀਆਂ, ਸੱਚੀ ਅਤੇ ਮਿੱਠੀ ਜਿਹੀ ਜ਼ਬਾਨ ਤੋਂ ਬਿਨਾਂ। ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਨਹਾ ਕੇ ਜਿਹੜਾ ਨਿੱਕਰ ਧਵਾਉਂਦਾ ਧੀ ਤੋਂ, ਫਿੱਟੇ ਮੂੰਹ ਇਹੋ ਜਿਹੇ ਸਲੱਗ ਬੰਦੇ ਦੇ। ਫਾਈਨਲ ਹਾਫ ਦੇ ਵਿੱਚ ਸਾਈਕਲ ਕੱਢਣਾ ਹੈ। ਠੀਕ ਆ ਬਲਵੀਰ ਸਿੰਘ ਥਾਂਦੀ ਸਾਹਿਬ, ਲਓ ਫੋਟੋ ਇੱਕ ਸਟਿਲ ਲੈ ਆਈਏ ਆਪਾਂ। ਹਰਜੀਤ ਮੇਰਾ ਭਰਾ।
ਕਬੱਡੀ ਕੋਚ ਸੁੱਖਾ ਤੇ ਸਾਰੀ ਟੀਮ ਦਾ ਇਸ ਵੇਲੇ ਵਿਸ਼ੇਸ਼ ਸਨਮਾਨ ਹੋ ਰਿਹਾ। ਸੋ ਧੰਨਵਾਦ ਕਰਦੇ ਆ ਜਸਵੀਰ ਸਿੰਘ, ਮੇਨ ਸਪਾਂਸਰ ਹੈ ਮੰਢਾਲੀ ਕਬੱਡੀ ਕਲੱਬ ਦੇ, ਅਮਰਜੀਤ ਸਿੰਘ ਮੌਜੀ ਕਬੱਡੀ ਕਲੱਬ ਮੰਢਾਲੀ, ਕੋਚ ਸੁੱਖਾ।
ਸਾਡੇ ਸੋਨੂ ਭਾਜੀ LIC ਵਾਲੇ ਕਰਮਦੀਨ ਜੀ, ਉਹਨਾਂ ਵੱਲੋਂ ਵੀ ਧੰਨਵਾਦ ਉਹਨਾਂ ਦਾ ਇੱਥੇ ਪਹੁੰਚਣ ਤੇ, ਨਿੱਘਾ ਜੀ ਆਇਆਂ।
ਇਹ ਸਤਿਕਾਰ ਦਿੱਤਾ ਜਾਣਾ ਭਰਾ ਦੇ ਵੱਲੋਂ। ਭਾਵੇਂ ਐਨ ਕਹਿੰਦੇ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਖੇਡਿਆ, ਪਲਿਆ, ਮਾਣ punjab ਨੂੰ ਦਿੰਦਾ, ਕਲਮ ਦਾ ਵੱਡਾ ਧਣੀ ਆ।
ਉਹਨਾਂ ਦਾ ਵੱਡਾ ਮਾਣ ਕਰਦੇ ਨੇ, ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ। ਲਾਡੀ ਚੁੱਕੇ, ਸੋਢੀ ਸਿੰਘ ਜੀ ਕੰਦੋਲਾ, ਬਲਜਿੰਦਰ ਸਿੰਘ ਜੀ ਮੈਂਬਰ ਪੰਚਾਇਤ, ਪਾਲਾ ਭਾਜੀ ਬਿਜਲੀ ਵਾਲੇ, ਹਾਂ, ਮੱਲਾ ਬੇਦੀਆਂ ਵਾਲੇ ਨੇਕਾ ਭਾਜੀ, ਗੋਪੀ ਸਾਡਾ ਵੀਰ, ਮੈਂ ਬੇਨਤੀ ਕਰਦਾ ਉਹ ਵੀ ਸਨਮਾਨ ਪ੍ਰਾਪਤ। ਨਿਰਮਲ ਸਿੰਘ ਥਾਂਦੀ, ਉਹਨਾਂ ਦੇ ਵੱਲੋਂ ਵੱਡੇ ਯੋਗਦਾਨ ਹੁੰਦੇ ਨੇ ਹਰ ਸਾਲ।
ਲੈ ਕੇ ਆਉਣਾ ਪੈਂਦਾ। ਦੋ ਮੁੰਡੇ ਨੇ, ਅੱਜ ਦੂਜਾ ਸਾਈਕਲ ਨਿਕਲਿਆ, ਦੋ ਹੀ ਜਣੇ ਪੇ ਦੀ ਰੋਟੀ ਦੋਨਾਂ ਸਾਈਕਲਾਂ ਤੇ ਲੈ ਕੇ ਜਾਇਆ ਕਰੂਗੇ ਮੈਂ। ਵੈਰੀ ਗੁੱਡ ਹੈ ਜੀ।
ਲਾ ਤੇਲੂ ਗੱਲ। ਹਾਂਜੀ, ਦੇਖੋ ਜੀ ਬਈ, ਸੈਕੰਡ ਟੀਮ ਅੱਜ ਦੇ ਕਬੱਡੀ ਕੱਪ ਦੀ ਮਾਲਪੁਰ ਕੈਂਪ, ਬਿੰਦੂ ਫਰਾਲੇ ਵਾਲਾ ਵੀਰ, ਸੁੱਖਾ ਬੋਨੀਆ, ਵੀਰ ਸਤਵਾਲ, ਸ਼ਾਰਪ ਟਰਾਂਸਪੋਰਟ, ਅਮਨਦੀਪ ਸ਼ੇਰਗਿੱਲ, ਮਨਦੀਪ ਸ਼ੇਰਗਿੱਲ, ਸਾਡੇ ਬਹਾਦਰ ਭਾਜੀ, 28, 29, 30 ਮਾਰਚ, 28।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਟੂਰਨਾਮੈਂਟ ਸੀਗਾ, ਸ਼ਹੀਦ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ, ਜੋ ਕਿ NRI ਵੀਰਾਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਾਇਆ ਗਿਆ, ਜਿਹਦਾ ਅੱਜ ਪੂਰੇ ਸਪਾਂਸਰ ਜਿਹਨੂੰ ਕੀਤਾ ਸਰਦਾਰ ਜਸਵਿੰਦਰ ਸਿੰਘ ਥਾਂਦੀ ਸਰਪੰਚ ਸਾਹਿਬ ਵੱਲੋਂ ਇਹਨੂੰ ਸਪਾਂਸਰ ਕੀਤਾ ਗਿਆ। ਜੋ ਵੀ ਅੱਜ ਦਾ ਖਰਚਾ ਸਾਰਾ ਉਹਨਾਂ ਵੱਲੋਂ ਕੀਤਾ ਗਿਆ, ਕਿਉਂਕਿ ਸਾਡਾ ਫਰਵਰੀ ਵਿੱਚ ਦੁਬਾਰਾ ਜਿਹੜਾ ਵੱਡਾ ਅਸੀਂ ਕੱਪ ਕਰਾਈਦਾ ਤੇ ਉਹ ਅਸੀਂ ਕੱਪ ਕਰਾਉਣ ਜਾ ਰਹੇ ਹਾਂ। ਸਿਰਫ ਕਰੋਨਾ ਕਰਕੇ ਵੀ ਜ਼ਿਆਦਾ ਰਸ਼ ਨਹੀਂ ਕਰਨਾ ਕਰਕੇ ਛੋਟਾ ਟੂਰਨਾਮੈਂਟ ਸਿਰਫ ਇਸ ਵਾਰ ਕਰਾਇਆ ਗਿਆ। ਅੱਜ ਦੀਆਂ ਟੀਮਾਂ ਸਾਡੇ ਜੋ ਮੈਚ ਹੋਏ, ਇਹਦੇ ਵਿੱਚ 12 ਟੀਮਾਂ ਸਾਡੇ ਤੋਂ ਪਹੁੰਚੀਆਂ ਸੀ। 12 ਵਿੱਚੋਂ ਜੋ ਵੀ ਉਹਨਾਂ ਦਾ ਬਣਦਾ ਮਾਨ ਸਨਮਾਨ ਪੂਰਾ ਦਿਲ ਖਿੱਚਵੇਂ ਜਿੱਦਾਂ ਕਹਿ ਲਓ ਵੀ ਇਨਾਮ ਦਿੱਤੇ ਗਏ ਸਾਰਿਆਂ ਨੂੰ। ਤੇ ਬੱਚਿਆਂ ਦੀਆਂ ਚਾਰ ਟੀਮਾਂ ਸੀ ਛੋਟੀਆਂ, ਜੋ ਐਕਸ਼ਨ ਟੀਮ ਜਿਹਨੂੰ ਕਹਿੰਦੇ ਆ, ਤੇ ਉਹ ਉਹਨਾਂ ਨੂੰ ਜੋ ਅਸੀਂ ਜਿਹੜੀ ਵਿੱਚੋਂ ਜਿਹੜੀਆਂ 12 ਟੀਮਾਂ ਆਪਣੇ ਕੋਲ ਪਹੁੰਚੀਆਂ, ਉਹ 'ਚੋਂ ਪਹਿਲੇ ਨੰਬਰ ਤੇ ਕਰੀਹਾ ਤੇ ਦੂਜੇ ਨੰਬਰ ਤੇ ਭਾਮ। ਇਹ ਆਪਣੇ ਦੋ ਟੀਮਾਂ ਜਿਹੜੀਆਂ ਆਪਣੇ ਫਾਈਨਲ 'ਚ ਸੀਗੀਆਂ, ਜਿਹਦੇ 'ਚੋਂ ਕਰੀਹਾ ਜਿੱਤਿਆ ਤੇ ਭਾਮ ਜਿਹੜਾ ਉਹ ਸੈਕੰਡ ਰਿਹਾ ਜੀ। ਸਾਈਕਲ ਦਾ ਜੋ ਵੀ ਉਹ ਆਪਣੇ ਕਲੱਬ ਵੱਲੋਂ ਜੋ ਕੱਢਿਆ ਗਿਆ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, 3D wallpaper ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ 3D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। BI graphic solution, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ 01826 266 062 ਅਤੇ 98550 92934।